ਸਤਨਾਮ ਵਾਹਿਗੁਰੂ ਸਾਹਿਬ ਜੀ। ਸਾਵਣਿ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ ਇੱਕੋ ਨਾਮ ਆਧਾਰ। ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਬਣ ਤਿਨ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਹਰ ਮਿਲਣੈ ਨਉ ਮਨ ਲੋਚਦਾ ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕਾ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਚੌਂਤੀ ਦੇ ਉੱਪਰ ਅੰਕਿਤ ਹੈ। ਸਤਿਗੁਰੂ ਕੱਲ੍ਹ ਦੇ ਸ਼ਬਦ ਵਿੱਚ ਬਖਸ਼ਿਸ਼ ਕਰ ਰਹੇ ਸਨ, ਅਸਾੜ ਸੁਹੰਦਾ ਤਿਸ ਲੱਗੇ ਜਿਸ ਮਨ ਹਰ ਚਰਨ ਨਿਵਾਸ। ਜਿਨ੍ਹਾਂ ਦੇ ਮਨ ਦੇ ਵਿੱਚ ਪ੍ਰਮਾਤਮਾ ਦੇ ਉਪਦੇਸ਼ ਵਸਦੇ ਹਨ, ਉਹਨਾਂ ਦਾ ਜੀਵਨ ਹਮੇਸ਼ਾ ਹੀ ਸੁਹੱਪਣ ਵਾਲਾ ਹੈ, ਸੁਹਾਵਣਾ ਹੈ, ਸੁਖੀ ਹੈ।
ਸਾਧ ਸੰਗਤ ਜੀ, ਇਹ ਜਿਹੜੇ ਬਾਹਰਲੀਆਂ ਰੁੱਤਾਂ ਹਨ, ਇਹ ਬਾਹਰਲੀਆਂ ਰੁੱਤਾਂ ਜਿਹੜੀਆਂ ਹਨ ਸਮੇਂ ਦੇ ਮੁਤਾਬਕ ਬਦਲ ਜਾਂਦੀਆਂ। ਪਰ ਐਸਾ ਵੀ ਹੁੰਦਾ ਸਾਧ ਸੰਗਤ ਜੀ, ਕਈ ਵੇਲੇ ਸਾਡੀ ਜ਼ਿੰਦਗੀ ਜਿਹੜੀ ਆ ਹਮੇਸ਼ਾ ਹੀ ਅਸਾੜ ਦੇ ਵਿੱਚ ਬਤੀਤ ਹੁੰਦੀ ਹੈ। ਅੰਦਰ ਤਪਸ਼ ਹੀ ਤਪਸ਼ ਹੈ, ਅੱਗ ਹੀ ਅੱਗ ਹੈ। ਪਰ ਸਤਿਗੁਰੂ ਕਹਿੰਦੇ ਜਿੱਦਣ ਉਹਦੇ ਉਪਦੇਸ਼ ਤੁਹਾਡੇ ਹਿਰਦੇ ਵਿੱਚ ਆ ਜਾਣਗੇ, ਤੁਹਾਡਾ ਜੀਵਨ ਸਾਵਣ ਬਣ ਜਾਏ। ਇੱਕ ਮਹੀਨਾ ਨਹੀਂ, ਸਾਰੀ ਜ਼ਿੰਦਗੀ ਹੀ ਸਾਵਣ ਹਰਿਆਵਲ ਭਰੀ ਹੋ ਜਾਏ, ਰਸ ਭਰੀ ਹੋ ਜਾਏ। ਹੁਣ ਜਿਹੜੀਆਂ ਬਾਹਰਲੀਆਂ ਰੁੱਤਾਂ ਹੈ ਨਾ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਾਂ ਕੱਲ੍ਹ ਕਰ ਰਹੇ ਗੱਲ ਕਰ ਰਹੇ ਸੀ ਅੱਗ ਦੀ। ਹੁਣ ਗਰਮੀ ਦੇ ਵਿੱਚ ਕਈ ਚੀਜ਼ਾਂ ਸਾਨੂੰ ਜ਼ਿਆਦਾ ਸਮਾਂ ਰੱਖਣ ਲਈ ਫਰਿੱਜ ਵਿੱਚ ਰੱਖਣੀਆਂ ਪੈਂਦੀਆਂ ਵੀ ਕਾਫੀ ਸਮਾਂ ਨਿਕਲ ਜਾਏ। ਜੇ ਆਪਾਂ ਫਰਿੱਜ ਵਿੱਚ ਨਹੀਂ ਰੱਖਦੇ ਤੇ ਉਹ ਥੋੜ੍ਹੇ ਸਮੇਂ ਦੇ ਵਿੱਚ ਹੀ ਉਹ ਖਰਾਬ ਹੋ ਜਾਂਦੀ। ਇਹ ਸਾਡੀ ਜ਼ਿੰਦਗੀ ਦੀ ਕਹਾਣੀ ਹੈ। ਜੇ ਸਾਡੇ ਜੀਵਨ ਵਿੱਚ ਪਰਮਾਤਮਾ ਦੇ ਉਪਦੇਸ਼ ਨਹੀਂ ਆਏ, ਸਾਡੇ ਹਿਰਦੇ ਵਿੱਚ ਨਹੀਂ ਵਸੇ, ਵੀ ਸਾਡੇ ਜਿਹੜੇ ਪਰਮਾਤਮਾ ਅਕਾਲ ਪੁਰਖ ਤੋਂ ਵਿਛੜ ਕੇ ਜਿਹੜੇ ਸਾਡੇ ਅੰਦਰ ਦਵੈਸ਼ ਭਾਵਨਾ, ਈਰਖਾ ਦੀ ਅੱਗ, ਤ੍ਰਿਸ਼ਨਾ ਦੀ ਅੱਗ ਜਿਹੜੀ ਹੈ, ਉਹ ਸਾਡੇ ਜੀਵਨ ਨੂੰ ਗਾਲ ਦਿੰਦੀ ਹੈ। ਕਿਉਂਕਿ ਰੱਬ ਨੂੰ ਭੁਲਾ ਦਿੱਤਾ, ਹਰ ਵਿਸਰਤ ਤੇਰੇ ਗੁਣ ਗਲਿਆ। ਸਤਿਗੁਰੂ ਕਿਰਪਾ ਕਰਦੇ, ਕਹਿੰਦੇ ਸਾਵਣ ਇੱਦਾਂ ਦਾ ਹੈ, ਕਈਆਂ ਨੂੰ ਖੁਸ਼ੀ ਹੁੰਦੀ ਆ, ਕਈਆਂ ਨੂੰ ਵਿਛੋੜਾ ਬਣ ਜਾਂਦਾ। ਇਹ ਦੋਨੇ ਭਾਵ ਗੁਰੂ ਸਾਹਿਬ ਨੇ ਬਾਣੀ ਵਿੱਚ ਦੱਸੇ। ਸਤਿਗੁਰੂ ਕਹਿੰਦੇ ਨਾਨਕ ਸਾਵਣ ਜੇ ਵਸੇ ਚਉ ਉਮਾਹਾ ਹੋਏ। ਜਦੋਂ ਸਾਵਣ ਵਰਸਦਾ ਤੇ ਚਾਰ ਜੀਵਾਂ ਨੂੰ ਬੜੀ ਖੁਸ਼ੀ ਹੁੰਦੀ। ਨਾਗਾਂ ਮਿਰਗਾਂ ਮੱਛੀਆਂ ਰਸੀਆ ਘਰ ਤਨ ਹੋਏ। ਨਾਗ ਗਰਮੀ ਹੁੰਦੀ ਆ, ਪਾਣੀ ਪੈਂਦਾ ਤੇ ਉਹ ਵੀ ਧਰਤੀ ਤੇ ਆ ਜਾਂਦੇ ਆ। ਮਿਰਗ ਜਿਹੜੇ ਆ ਪਾਣੀ ਦੀ ਤਲਾਸ਼ ਲੱਭਦੇ ਆ, ਪਰ ਜਦੋਂ ਮੀਂਹ ਪੈਣ ਲੱਗ ਜਾਂਦਾ ਤੇ ਉਹਨਾਂ ਨੂੰ ਵੀ ਪਾਣੀ ਮਿਲ ਜਾਂਦਾ। ਨਾਗਾਂ ਮਿਰਗਾਂ ਮੱਛੀਆਂ, ਮੱਛੀ ਦਾ ਜੀਵਨ ਹੀ ਪਾਣੀ ਹੈ। ਨਾਗਾਂ ਮਿਰਗਾਂ ਮੱਛੀਆਂ ਰਸੀਆ ਘਰ ਤਨ ਹੋਏ। ਰਸੀਆ ਭਾਵ ਜਿਹੜੇ ਚਸਕੇ ਰੱਖਦੇ ਆ ਲੋਕ ਜੀਵਨ ਵਿੱਚ, ਖਾਣ ਪੀਣ ਦੇ ਰਸ ਰੱਖਦੇ ਆ, ਉਹਨਾਂ ਕੋਲ ਪੈਸਾ ਹੁੰਦਾ, ਮੀਂਹ ਜਿੰਨਾ ਮਰਜ਼ੀ ਪਈ ਜਾਏ, ਉਹ ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾਂਦੇ ਆ। ਸਤਿਗੁਰੂ ਕਹਿੰਦੇ ਸਾਵਣ ਦਾ ਦੂਸਰਾ ਪਾਸਾ ਜਿਹੜਾ, ਨਾਨਕ ਸਾਵਣ ਜੇ ਵਸੇ ਚੌ ਵਿਛੋੜਾ ਹੋਏ, ਗਾਈ ਪੁੱਤਾਂ ਗਾਈ ਪੁੱਤਾਂ, ਗਾਂ ਦਾ ਪੁੱਤ ਜਿਹੜਾ ਬੈਲ, ਗਾਈ ਪੁੱਤਾ ਨਿਰਦਣਾ ਪੰਥੀ ਚਾਕਰ ਹੋਏ। ਜਦੋਂ ਬਰਸਾਤ ਸ਼ੁਰੂ ਹੋ ਜਾਂਦੀ ਹੈ ਤੇ ਉਹ ਕਿਸਾਨ ਜਿਹੜਾ ਬੈਲਾਂ ਨੂੰ ਖੇਤ ਵਿੱਚ ਲੈ ਜਾਂਦਾ ਤੇ ਬੜੀ ਮੁਸ਼ਕਲ ਦੇ ਨਾਲ ਉਹ ਵਿਚਾਰੇ ਚੱਲਦੇ ਆ, ਸਾਰਾ ਸਾਰਾ ਦਿਨ ਉਹਨਾਂ ਦੇ ਕੋਲੋਂ ਕੰਮ ਕਰਾਉਂਦਾ ਹੈ। ਗਾਈ ਪੁੱਤਾਂ ਨਿਰਧਣਾ, ਹੁਣ ਜਿਹੜਾ ਗਰੀਬ ਬੰਦਾ ਹੈ ਜਿਹਨੇ ਮਿਹਨਤ ਕਰਕੇ ਸ਼ਾਮ ਨੂੰ ਰਾਸ਼ਨ ਲਿਆ ਕੇ ਖਾਣਾ, ਤੇ ਉਹਦੇ ਵਾਸਤੇ ਤਾਂ ਸਾਵਣ ਵਿਛੋੜਾ ਹੀ ਹੋਇਆ ਨਾ। ਪੰਥੀ ਰਾਹੀ ਜਿਹੜਾ ਹੈ, ਰਸਤੇ ਕੱਚੇ ਹੁੰਦੇ ਸਨ, ਰਸਤੇ ਬੰਦ ਹੋ ਜਾਂਦੇ ਸਨ, ਉਹਦੇ ਵਾਸਤੇ ਵੀ ਬੜਾ ਮੁਸ਼ਕਲ ਹੁੰਦਾ ਸੀ। ਚਾਕਰ ਜਿਹੜਾ ਨੌਕਰ ਹੈ, ਜਿਹਨੇ ਨੌਕਰੀ ਕਰਨੀ, ਜਿਹਦਾ ਜੀਵਨ ਹੀ ਨੌਕਰੀ ਤੇ ਨਿਰਭਰ ਹੈ, ਨੌਕਰੀ ਜਾਏਗਾ ਤਾਂ ਉਹਨੂੰ ਤਨਖਾਹ ਮਿਲੇਗੀ। ਸਤਿਗੁਰੂ ਕਹਿੰਦੇ ਇਹ ਸਾਵਣ ਇਹ ਬਾਹਰਲਾ ਹੈ, ਇਹ ਬਾਹਰਲੀਆਂ ਰੁੱਤਾਂ ਤਾਂ ਸਮੇਂ ਦੇ ਮੁਤਾਬਕ ਬਦਲ ਜਾਣਗੀਆਂ, ਪਰ ਐਸਾ ਨਾ ਹੋਵੇ ਕਿ ਸਾਡੀ ਸਾਰੀ ਜ਼ਿੰਦਗੀ ਅਸਾੜ ਦੇ ਵਿੱਚ ਨਿਕਲ ਜਾਏ। ਪਰ ਸਾਧ ਸੰਗਤ ਜੀ, ਕਈ ਵੇਲੇ ਐਸਾ ਹੁੰਦਾ ਸਾਰੀ ਜ਼ਿੰਦਗੀ ਗੁਰਦੁਆਰਿਆਂ ਆਉਂਦੇ ਨਿਕਲ ਜਾਂਦੀ ਹੈ, ਸਾਡਾ ਜੀਵਨ ਅਸਾੜ ਬਣਿਆ ਰਹਿੰਦਾ, ਪਰ ਕਈਆਂ ਦਾ ਜੀਵਨ ਸਾਵਣ ਬਣ ਜਾਂਦਾ। ਤੇ ਸਤਿਗੁਰੂ ਕਿਰਪਾ ਕਰਦੇ ਆ, ਕਹਿੰਦੇ ਭਾਈ ਇਹ ਸਾਵਣ ਸਰਸੀ ਕਾਮਣੀ, ਕਾਮਣੀ ਕਹਿੰਦੇ ਜੀਵ ਇਸਤਰੀ, ਉਹ ਰਸ ਦੇ ਨਾਲ ਭਰ ਜਾਂਦੀ ਹੈ। ਕੌਣ ਕਹਿੰਦੇ? ਚਰਨ ਕਮਲ ਸਿਉ ਪਿਆਰ, ਜਿਹਦਾ ਪਿਆਰ ਸਤਿਗੁਰੂ ਦੇ ਸੋਹਣੇ ਚਰਨਾਂ ਕਮਲਾਂ ਨਾਲ ਬਣ ਜਾਂਦਾ, ਸਤਿਗੁਰੂ ਦੇ ਉਪਦੇਸ਼ਾਂ ਨਾਲ ਬਣ ਜਾਂਦਾ। ਇਹ ਸਾੜ ਵੀ ਉਦਣੇ ਖਤਮ ਹੋਣਾ ਹੈ। ਅਸਾੜ ਸੌਂਦਾ ਤਿਸ ਲੱਗੇ ਜਿਸ ਮਨ ਹਰ ਚਰਨ ਨਿਵਾਸ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਉਹਨਾਂ ਦਾ ਮਨ, ਉਹਨਾਂ ਦਾ ਤਨ ਪਰਮਾਤਮਾ ਦੇ ਪ੍ਰੇਮ ਦੇ ਵਿੱਚ, ਸੱਚ ਦੇ ਵਿੱਚ ਰੰਗਿਆ ਰਹਿੰਦਾ ਹੈ। ਕੇਵਲ ਮਨੁੱਖ ਦਾ ਤਨ ਰੰਗਿਆ ਜਾਂਦਾ, ਭਾਵ ਅਸੀਂ ਕੱਪੜੇ ਧਾਰਮਿਕ ਪਾ ਲੈਂਦੇ ਹਾਂ, ਪਰ ਮਨ ਨਹੀਂ ਰੰਗਿਆ ਜਾਂਦਾ। ਸਤਿਗੁਰੂ ਕਹਿੰਦੇ ਦੋਨੇ ਚੀਜ਼ਾਂ, ਮਨ ਤਨ ਰਤਾ ਸੱਚ ਰੰਗ, ਕਦੋਂ? ਇੱਕੋ ਨਾਮ ਆਧਾਰ। ਜਿਹੜੇ ਇੱਕ ਪਰਮੇਸ਼ਰ ਦੇ ਨਾਮ ਨੂੰ ਆਧਾਰ ਦਾ ਅਰਥ ਹੁੰਦਾ ਸਹਾਰਾ ਬਣਾ ਲੈਂਦੇ। ਆਪ ਜੀ ਰੋਜ਼ ਪੜ੍ਹਦੇ ਹੋ, ਸਭ ਕਹਿੰਦੇ ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਜਦੋਂ ਆਧਾਰ ਬਣਾਓਗੇ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਤੇ ਜੀਵਨ ਦਾ ਆਧਾਰ ਬਣ ਜਾਏ ਪਰਮੇਸ਼ਰ ਦਾ ਨਾਮ, ਤੇ ਕੀ ਹੋਏਗਾ? ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਜਿਨ੍ਹਾਂ ਨੇ ਇੱਕ ਪਰਮੇਸ਼ਰ ਦੇ ਨਾਮ ਨੂੰ ਆਪਣੇ ਜੀਵਨ ਦਾ ਆਧਾਰ ਬਣਾਇਆ, ਸਹਾਰਾ ਬਣਾਇਆ, ਤੇ ਉਹਦਾ ਫਿਰ ਉਹ ਪਰਮੇਸ਼ਰ ਬਣ ਜਾਂਦਾ ਹੈ। ਅਕਾਲ ਪੁਰਖ ਉਹਦੀ ਮਦਦ ਕਰਦਾ ਹੈ। ਸਾਧ ਸੰਗਤ ਜੀ, ਡਾਕਟਰ ਜਸਵੰਤ ਸਿੰਘ ਜੀ ਨੇਕੀ, ਜਿਨ੍ਹਾਂ ਨੇ ਬੜੀਆਂ ਹੀ ਬਹੁਮੁੱਲੀਆਂ ਪੁਸਤਕਾਂ ਸਿੱਖ ਧਰਮ ਨੂੰ ਦਿੱਤੀਆਂ, ਜਿਹਦੇ ਵਿੱਚ ਸਭ ਤੋਂ ਵੱਧ ਪੁਸਤਕ ਉਹਨਾਂ ਦੀ ਜਿਹੜੀ ਪੜ੍ਹਨ ਦੇ ਵਿੱਚ ਆਉਂਦੀ ਹੈ ਉਹ ਅਰਦਾਸ ਦੇ ਉੱਪਰ ਲਿਖੀ। ਅਰਦਾਸ ਦੇ ਇੱਕ ਇੱਕ ਅੱਖਰ ਦੀ ਵਿਆਖਿਆ ਕੀਤੀ। ਜਿੱਥੇ ਪੇਸ਼ੇ ਦੇ ਵਿੱਚ ਡਾਕਟਰ ਸਨ, ਉੱਥੇ ਗੁਰੂ ਸਾਹਿਬ ਨੇ ਵਿਦਵਤਾ ਬਹੁਤ ਦਿੱਤੀ ਸੀ, ਬੜੀ ਵਿਦਵਤਾ ਸੀ ਉਹਨਾਂ ਦੀ, ਲੈਕਚਰ ਕਰਨਾ, ਕਿਤਾਬਾਂ ਲਿਖਣੀਆਂ। ਇੱਕ ਵਾਰੀ ਨਾ ਸੰਗਤਾਂ ਕਿਸੇ ਇਤਿਹਾਸਕ ਸਥਾਨ ਦੇ ਦਰਸ਼ਨ ਕਰਨ ਜਾ ਰਹੀਆਂ ਸਨ ਤੇ ਉਸ ਜਥੇ ਦੇ ਵਿੱਚ ਇੱਕ ਨੌਜਵਾਨ ਬੱਚੀ ਸੀ। ਸੰਗਤਾਂ ਤੁਰੀਆਂ ਜਾ ਰਹੀਆਂ, ਤੁਰੀਆਂ ਜਾ ਰਹੀਆਂ, ਉੱਚੀ ਨੀਵੀਂ ਜਗ੍ਹਾ ਸੀ ਤੇ ਉਹ ਬੱਚੀ ਦੇ ਪੈਰ ਨੂੰ ਠੇਡਾ ਲੱਗਾ ਤੇ ਬਹੁਤ ਜ਼ੋਰ ਦੀ ਡਿੱਗ ਪਈ ਤੇ ਸੱਟਾਂ ਲੱਗ ਗਈਆਂ ਤੇ ਜ਼ਿਆਦੀ ਸੱਟ ਉਹਦੇ ਪੈਰ ਦੇ ਅੰਗੂਠੇ ਤੇ ਲੱਗ ਗਈ। ਭਾਵ ਉਹਦਾ ਜਿਹੜਾ ਨਾਖੂਨ ਸੀ, ਨਹੁੰ ਸੀ ਅੰਗੂਠੇ ਦਾ, ਉਹ ਉਖੜ ਗਿਆ। ਤੇ ਸਾਰੇ ਜਿਹੜੇ ਜਥੇ ਦੇ ਇਸ ਵਿੱਚ ਲੋਕ ਸਨ, ਡਾਕਟਰ ਸਾਹਿਬ ਨੂੰ ਆਖਿਆ, ਡਾਕਟਰ ਸਾਹਿਬ ਦੇ ਕੋਲ ਥੋੜ੍ਹੀ ਬਹੁਤੀਆਂ ਦਵਾਈਆਂ ਸਨ ਤੇ ਉਹਨੇ ਆਖਿਆ, ਬੇਟਾ ਇੰਨੀਆਂ ਦਵਾਈਆਂ ਤੇ ਨਹੀਂ ਵੀ ਪੈਰ ਸੁੰਨ ਕਰਕੇ ਮੈਂ ਤੇਰਾ ਨਾਖੂਨ ਕੱਢ ਦਿਆਂ ਤੇ ਫਿਰ ਮੈਂ ਉਹਦੀ ਪੱਟੀ ਕਰ ਦਿਆਂ, ਦਰਦ ਬਹੁਤ ਲੱਗੇਗਾ, ਨਾਖੂਨ ਕੱਢਣਾ ਪਏਗਾ ਤੇ ਦਰਦ ਬਹੁਤ ਹੋਏਗਾ। ਤੇ ਉਸ ਬੱਚੀ ਨੇ ਆਖਿਆ, ਅੰਕਲ ਜੀ ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਦਰਦ ਹੋ ਜਾਏ ਮੈਂ ਸਹਾਰ ਲਾਂਗੀ, ਤੁਸੀਂ ਨਾਖੂਨ ਕੱਢ ਦਿਓ। ਉਖੜ ਚੁੱਕਾ ਸੀ ਪੂਰੇ, ਤੋਂ ਕਿੰਨਾ ਦੁੱਖ ਲੱਗਦਾ ਹੈ। ਜਦੋਂ ਅੰਗੂਠੇ ਦਾ ਨਾਖੂਨ ਕੱਢਿਆ, ਪੱਟੀ ਕੀਤੀ, ਬੱਚੀ ਨੇ ਸੀ ਨਹੀਂ ਕੀਤੀ, ਬੜੀ ਅਡੋਲਤਾ ਦੇ ਨਾਲ ਬੈਠੀ ਹੈ। ਤੇ ਡਾਕਟਰ ਸਾਹਿਬ ਦੇ ਵੀ ਹੱਥ ਜੁੜ ਗਏ ਵੀ ਬੱਚੀ ਅਸੀਂ ਤਾਂ ਪੜ੍ਹਦੇ ਹੀ ਆ ਨਾ, ਦੁੱਖ ਦੁੱਖ ਵਿੱਚ ਸੂਖ ਮਨਾਈ ਤੇ ਤੂੰ ਕਰਕੇ ਦਿਖਾ ਤਾ। ਤੇਰੇ ਮਾਂ ਪਾ ਮਾਂ ਬਾਪ ਕਿੰਨੇ ਭਾਗਾਂ ਵਾਲੇ ਆ, ਤੇਰੇ ਮਾਂ ਬਾਪ ਕਿੰਨੇ ਭਾਗਾਂ ਵਾਲੇ, ਜਿੰਨੀ ਸੋਹਣੀ ਸਿੱਖਿਆ ਤੈਨੂੰ ਦਿੱਤੀ। ਬੱਚੀ ਰੋਣ ਲੱਗ ਗਈ, ਜ਼ੋਰ ਜ਼ੋਰ ਦੀ ਰੋਣ ਲੱਗ ਗਈ। ਸਾਰੇ ਹੈਰਾਨ ਹੋ ਗਏ, ਡਾਕਟਰ ਸਾਹਿਬ ਵੀ ਹੈਰਾਨ ਹੋ ਗਏ। ਕਹਿਣ ਲੱਗੇ, ਬੇਟਾ ਜਦੋਂ ਰੋਣਾ ਸੀ ਉਦੋਂ ਤੂੰ ਰੋਈ ਨਹੀਂ, ਤੇ ਹੁਣ ਰੋਣਾ ਨਹੀਂ ਸੀ ਤੇ ਹੁਣ ਤੂੰ ਰੋਣ ਲੱਗ ਗਈ, ਮੈਂ ਕਿਹੜਾ ਕੁਛ ਤੈਨੂੰ ਗਲਤ ਕਿਹਾ। ਉਹਨੇ ਆਖਿਆ ਵੀ ਇੱਦਾਂ ਦਾ ਬਾਪ ਤਾਂ ਹੋਣਾ ਹੀ ਨਹੀਂ ਚਾਹੀਦਾ ਕਿਸੇ ਦਾ। ਕਿਉਂ? ਮੇਰਾ ਜਿਹੜਾ ਬਾਪ ਹੈ ਨਾ, ਅੱਤ ਦਰਜੇ ਦਾ ਸ਼ਰਾਬੀ ਆ, ਤੇ ਮੈਨੂੰ ਕੁੱਟਦਾ ਵੀ ਹੈ, ਮਾਂ ਮੇਰੀ ਹੈ ਨਹੀਂ, ਰੋਜ਼ ਸ਼ਰਾਬ ਪੀ ਕੇ ਮੈਨੂੰ ਮਾਰਦਾ ਹੈ। ਤੇ ਡਾਕਟਰ ਸਾਹਿਬ ਨੇ ਆਖਿਆ, ਕਹਿੰਦੇ ਬੇਟਾ ਇੱਕ ਗੱਲ ਕਵਾਂ? ਕਹਿਣ ਲੱਗੇ ਬੋਲੋ। ਕਹਿੰਦੇ ਤੂੰ ਬਾਪ ਬਦਲ ਲੈ। ਤੇ ਉਹ ਬੱਚੀ ਨੇ ਆਖਿਆ ਕਿ ਤੁਸੀਂ ਮਜ਼ਾਕ ਕਰਦੇ ਹੋ, ਇਹ ਵੀ ਕਦੇ ਹੁੰਦਾ ਕਿ ਮਾਂ ਬਾਪ ਬਦਲੇ ਜਾਣ? ਕਹਿਣ ਲੱਗੇ ਮੈਂ ਮਜ਼ਾਕ ਨਹੀਂ ਕਰ ਰਿਹਾ, ਤੂੰ ਆਪਣਾ ਬਾਪ ਬਦਲ ਲੈ। ਦੱਸਾਂ ਕਿਹੜਾ ਬਾਪ? ਕਹਿਣ ਲੱਗੀ ਦੱਸੋ। ਕਹਿੰਦੇ ਤੂੰ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੂੰ ਆਪਣਾ ਬਾਪ ਬਣਾ ਲੈ। ਕਿੱਦਾਂ ਬਣੇਗਾ? ਕਹਿੰਦੇ ਅੰਮ੍ਰਿਤ ਛਕ ਲੈ। ਅੰਮ੍ਰਿਤ ਛਕਿਆ, ਕਾਫੀ ਦਿਨ ਉਹ ਜਥੇ ਯਾਤਰਾ ਦੇ ਵਿੱਚ ਸੀ, ਵਾਪਸ ਘਰ ਗਈ। ਉਹੀ ਉਹਦਾ ਕੰਮ, ਸ਼ਰਾਬੀ ਪਿਓ, ਹੱਥ ਵਿੱਚ ਸ਼ਰਾਬ ਦੀ ਬੋਤਲ, ਸ਼ਾਮ ਨੂੰ ਘਰ ਆਉਂਦਾ ਹੈ। ਤੇ ਅੱਜ ਥੋੜ੍ਹਾ ਜਿਹਾ ਹੁਣ ਅੰਦਰ ਪਰਮੇਸ਼ਰ ਦੇ ਨਾਮ ਦਾ ਸਹਾਰਾ ਸੀ, ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ ਬੱਚੀ ਨੇ। ਇੱਕ ਅੰਮ੍ਰਿਤ ਛਕ ਕੇ ਉਹਦੇ ਜੀਵਨ ਦੇ ਵਿੱਚ ਬਦਲਾਅ ਆਇਆ। ਤੇ ਅੱਜ ਵੀ ਉਹ ਸ਼ਰਾਬ ਪੀ ਕੇ ਜਦੋਂ ਸੋਟੀ ਚੁੱਕਦਾ ਬੱਚੀ ਨੂੰ ਮਾਰਨ ਲਈ, ਅੱਜ ਉਹ ਸੋਟੀ ਨੂੰ ਫੜ ਲੈਂਦੀ, ਤਾਕਤ ਦੇ ਨਾਲ ਫੜਦੀ ਹੈ। ਕਹਿਣ ਲੱਗੀ ਕਿ ਬਾਪੂ ਅੱਜ ਨਾ ਮਾਰੀਂ। ਕਿਉਂ, ਅੱਜ ਕੀ ਹੋਇਆ? ਉਹ ਕਹਿਣ ਲੱਗੀ ਅੱਜ ਤੇ ਤੂੰ ਮਾਰਿਆ ਗਿਆ ਨਾ, ਅੱਜ ਫਿਰ ਮੈਂ ਤੇਰੇ ਤੋਂ ਬਦਲਾ ਨਹੀਂ ਲਵਾਂਗੀ, ਮੇਰਾ ਬਾਪੂ ਲਏਗਾ। ਕਿਹੜਾ ਤੇਰਾ ਬਾਪ? ਮੈਂ ਆ ਨਾ ਤੇਰਾ ਬਾਪ। ਕਹਿੰਦਾ ਮੇਰਾ ਬਾਪ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ, ਮੇਰਾ ਬਾਪ ਗੁਰੂ ਗੋਬਿੰਦ ਸਿੰਘ ਹੈ। ਉਹਦੇ ਵੀ ਹੱਥ ਕੰਬਣ ਲੱਗ ਗਏ ਤੇ ਜਾ ਕੇ ਲੰਮਾ ਪੈ ਗਿਆ, ਸੌਂ ਗਿਆ। ਤੇ ਡਾਕਟਰ ਸਾਹਿਬ ਨੇ ਲਿਖਿਆ, ਕਹਿੰਦੇ ਅੱਧੀ ਕੁ ਰਾਤ ਹੋਈ ਨਾ, ਡੇਢ ਦੋ ਵਜੇ, ਤੇ ਉਹ ਬੱਚੀ ਤੇ ਮੰਜੇ ਦੇ ਕੋਲ ਖੜ੍ਹਾ ਹੈ। ਤੇ ਬੱਚੀ ਦੀ ਅੱਖ ਖੁੱਲ੍ਹ ਗਈ ਤੇ ਉਹ ਬੜੀ ਘਬਰਾਹਟ ਦੇ ਨਾਲ ਉੱਠੀ ਹੈ ਕਿ ਹੁਣ ਪਤਾ ਕੀ ਬੰਦਾ ਬੰਦਾ ਜਿਹੜਾ ਸ਼ਰਾਬੀ ਹੋਵੇ, ਜਿਹੜਾ ਹੰਕਾਰੀ ਹੋਵੇ, ਅੱਗ ਲੱਗੀ ਹੋਵੇ ਜੀਵਨ ਦੇ ਵਿੱਚ, ਉਹ ਕੁਛ ਵੀ ਕਰ ਸਕਦਾ। ਬੱਚੀ ਘਬਰਾ ਗਈ। ਉਹਨੇ ਆਖਿਆ ਪੁੱਤਰਾ ਘਬਰਾ ਨਾ, ਬੇਟਾ ਘਬਰਾ ਨਾ, ਮੈਂ ਤੇਰੇ ਪੈਰਾਂ ਵਿੱਚ ਮੱਥਾ ਟੇਕਣਾ ਹੈ। ਕਿਉਂ? ਜਿਹਨੇ ਤੇਰਾ ਜੀਵਨ ਬਦਲ ਦਿੱਤਾ, ਇੰਨੀ ਤੈਨੂੰ ਤਾਕਤ ਦਿੱਤੀ ਹੈ, ਮੈਂ ਵੀ ਉਹੀ ਬਾਪ ਧਾਰਨ ਕਰਨਾ। ਤੇ ਇਸ ਨਾਮ ਦੀ ਤਾਕਤ ਹੈ, ਪਰਮੇਸ਼ਰ ਦੀ ਬਖਸ਼ਿਸ਼ ਹੈ। ਜੀਵਨ ਦੇ ਵਿੱਚ ਸਤਿਗੁਰੂ ਮਹਾਰਾਜ ਕਹਿੰਦੇ ਕਿਰਪਾ ਬਣਦੀ ਹੈ, ਬਖਸ਼ਿਸ਼ ਬਣਦੀ ਹੈ, ਜਦੋਂ ਅਸੀਂ ਇੱਕ ਦੇ ਨਾਮ ਨੂੰ ਸਹਾਰਾ ਬਣਾਉਂਦੇ, ਜਦੋਂ ਅਸੀਂ ਇੱਕ ਦੇ ਬਣ ਜਾਂਦੇ ਹਾਂ। ਸਭ ਕਹਿੰਦੇ ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ, ਵਿਖਿਆ ਰੰਗ ਕੁੜਾਵਿਆ, ਦਿਸਣ ਸਭੇ ਛਾਰ। ਵਿਖਿਆ ਕਹਿੰਦੇ ਜ਼ਹਿਰ, ਜਿੰਨੇ ਦੁਨੀਆ ਦੇ ਰੰਗ ਨਾ ਕੌੜੇ ਲੱਗਦੇ ਆ, ਇਹ ਮਾਇਆ ਦੇ ਜਿਹੜੇ ਰੰਗ ਕੌੜੇ ਲੱਗਦੇ ਆ। ਦਿਸਣ ਸਭੇ ਛਾਰ, ਇਹ ਸਵਾਹ ਲੱਗਦੇ ਆ। ਤੇ ਅੰਦਰੋਂ ਕੀ ਪੈਦਾ ਹੁੰਦਾ? ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਉਹ ਪਰਮੇਸ਼ਰ ਦੇ ਨਾਮ ਦੀ ਜਿਹੜੀ ਬੂੰਦ ਹੈ ਬੜੀ ਸੋਹਣੀ ਹੈ, ਸੁਹਾਵਣੀ ਹੈ, ਪਰ ਕਿੱਦਾਂ ਪੀਤੀ ਜਾਂਦੀ ਹੈ? ਮਿਲ ਸਾਧੂ, ਗੁਰੂ ਦਾ ਸੰਗ ਕਰਕੇ, ਮਿਲ ਸਾਧੂ ਪੀਵਣ ਹਾਰ। ਤੇ ਜਿਨ੍ਹਾਂ ਨੂੰ ਪ੍ਰਾਪਤੀ ਹੁੰਦੀ ਹੈ ਨਾ, ਉਹ ਅਰਦਾਸ ਕਰਦੇ, ਹਰ ਹਰ ਬੂੰਦ ਪਏ ਹਰ ਸੁਆਮੀ, ਹਮ ਚਾਤ੍ਰਿਕ ਬਿਲਲ ਬਿਲ ਲਾਤੀ, ਹਰ ਹਰ ਕਿਰਪਾ ਕਰੋ ਪ੍ਰਭ ਆਪਣੀ ਮੁਖ ਦੇਵੋ, ਹਰ ਨਿਮਖਾਤੀ ਹਰ ਬਿਨ ਰਹਿ ਨਾ ਸਕੋ ਇੱਕ ਰਾਤੀ, ਜਿਉ ਬਿਨ ਅਮਲੈ ਅਮਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਤੇ ਉਹਨਾਂ ਦਾ ਜੀਵਨ ਬਣ ਜਾਂਦਾ। ਸਾਧ ਸੰਗਤ ਜੀ, ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ, ਬਨ ਤਿਨ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਜਿਸ ਤਰ੍ਹਾਂ ਸਾਵਣ ਆਉਂਦਾ ਨਾ, ਬਾਰਿਸ਼ ਹੁੰਦੀ ਆ ਤੇ ਸਾਰੇ ਪਾਸੇ ਹਰਿਆਵਲ ਹੋ ਜਾਂਦੀ ਹੈ, ਇਸੇ ਤਰ੍ਹਾਂ ਸਾਡੀ ਜ਼ਿੰਦਗੀ ਦੇ ਵਿੱਚ ਵੀ ਹਰਿਆਵਲ ਬਣ ਜਾਂਦਾ। ਬਨ ਤਿਨ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਇਹ ਬਦਲਾਅ ਆਉਣਾ ਚਾਹੀਦਾ ਹੈ, ਭਾਵੇਂ ਮੈਂ ਹੋਵਾਂ, ਕੋਈ ਵੀ ਹੋਵੇ। ਜੇ ਸਾਡੇ ਜੀਵਨ ਦੇ ਵਿੱਚ ਬਦਲਾਅ ਨਹੀਂ ਆਇਆ ਬਾਣੀ ਪੜ੍ਹ ਕੇ, ਸੰਗਤ ਕਰਕੇ, ਸੇਵਾ ਕਰਕੇ, ਫਿਰ ਸਾਨੂੰ ਸੋਚਣਾ ਪਏਗਾ ਵੀ ਅਸੀਂ ਉੱਥੇ ਦੇ ਉੱਥੇ ਖੜ੍ਹੇ ਹਾਂ। ਹੁਣ ਕਈ ਲੋਕ ਸਵਾਲ ਕਰਦੇ ਵੀ ਗੁਰਦੁਆਰਿਆਂ ਦੇ ਵਿੱਚ ਨੌਜਵਾਨ ਕਿਉਂ ਨਹੀਂ ਆਉਂਦੇ, ਬੱਚੇ ਗੁਰਦੁਆਰੇ ਕਿਉਂ ਨਹੀਂ ਆਉਂਦੇ? ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਜੀ ਦੀ ਇੱਕ ਜੀਵਨ ਦੀ ਹੱਡ ਬੀਤੀ ਹੈ। ਇੱਕ ਦਿਨ ਕਿਸੇ ਨੌਜਵਾਨ ਨੂੰ ਕਿਹਾ ਗਿਆਨੀ ਜੀ ਨੇ, ਬੇਟਾ ਗੁਰਦੁਆਰੇ ਆਇਆ ਕਰੋ। ਉਸਨੇ ਫਟ ਜਵਾਬ ਦਿੱਤਾ, ਕਹਿਣ ਲੱਗਾ ਗਿਆਨੀ ਜੀ ਮੇਰੇ ਪਿਤਾ ਜੀ ਪੰਜਾਹ ਸਾਲ ਤੋਂ ਗੁਰਦੁਆਰੇ ਜਾ ਰਹੇ, ਉਹਨਾਂ ਦੇ ਜੀਵਨ ਵਿੱਚ ਕੋਈ ਬਦਲਾਅ ਨਹੀਂ ਆਇਆ, ਉਹੀ ਸ਼ਰਾਬ ਪੀਂਦੇ ਆ, ਘਰ ਆ ਕੇ ਗਾਲਾਂ ਕੱਢਦੇ ਆ, ਕੁੱਟਮਾਰ ਕਰਦੇ ਆ, ਮਾਂ ਨੂੰ ਵੀ ਮਾਰਦੇ ਆ, ਤੇ ਜੇ ਉਹ ਨਹੀਂ ਬਦਲਿਆ ਅਸੀਂ ਗੁਰਦੁਆਰੇ ਆ ਕੇ ਕੀ ਕਰਨਾ? ਕਿਉਂਕਿ ਸਾਡੇ ਜੀਵਨ ਨੇ ਹੀ ਦੂਸਰੇ ਨੂੰ ਜੋੜਨਾ। ਜੇ ਸਾਡੇ ਵਿੱਚ ਉਹੀ ਭਾਵ ਰਹਿ ਗਿਆ ਤੇ ਸਾਡੇ ਜੀਵਨ ਵਿੱਚ ਅਸਾੜ ਹੀ ਅਸਾੜ ਹੈ, ਸਾਵਣ ਕਦੇ ਨਹੀਂ ਆ ਸਕਦਾ। ਸਾਡੇ ਜੀਵਨ ਵਿੱਚ ਬਦਲਾਅ ਆ ਜਾਏ। ਗੁਰੂ ਦੇ ਕੋਲ ਬੈਠਣ ਦਾ ਭਾਵ ਕੀ ਹੈ? ਜਨ ਆਵਣ ਕਾ ਇਹ ਸੁਆਉ, ਜਨ ਕੇ ਸੰਗ ਚਿਤ ਆਵੇ ਨਾਉ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਤੇ ਉੱਦਾਂ ਫਿਰ ਨਹੀਂ ਤਾਂ ਫਿਰ ਬੰਦੇ ਨੂੰ ਕਹਿੰਦੇ ਮੂੰਹ ਇੱਧਰ ਕਰ ਲਓ ਭਾਈ, ਇਹਦੇ ਦਰਸ਼ਨ ਨਹੀਂ ਕਰਨੇ। ਬਾਬਾ ਸਤਿਗੁਰ ਕਹਿੰਦੇ ਆ, ਕਹਿੰਦੇ ਫਰੀਦਾ ਤਿਨਾ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾਉ, ਜਿਨ੍ਹਾਂ ਨੇ ਰੱਬ ਦੇ ਨਾਮ ਹੀ ਵਿਸਾਰ ਦਿੱਤਾ। ਪਰ ਉਹ ਵੀ ਆ ਭਾਗਾਂ ਵਾਲੇ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਪ ਤਾਂ ਤਰ ਗਏ, ਆਪਣੇ ਪਰਿਵਾਰ ਨੂੰ ਵੀ ਤਾਰ ਲਿਆ। ਮੰਨੈ ਪਰਵਾਰੇ ਸਦਾ। ਸਤਿਗੁਰੂ ਕਹਿੰਦੇ ਉਹਦਾ ਜੀਵਨ ਬਦਲ ਗਿਆ। ਬਣ ਤਿੰਨ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਅੰਦਰ ਅਰਦਾਸ ਨਿਕਲਦੀ, ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਕਰਮ ਦਾ ਅਰਥ ਹੁੰਦਾ ਬਖਸ਼ਿਸ਼, ਬਖਸ਼ਿਸ਼ ਨਾਲ ਮਿਲਦਾ। ਸੰਗਤ ਤੁਸੀਂ ਕਰ ਰਹੇ ਹੋ, ਬਾਣੀ ਪੜ੍ਹਦੇ ਹੋ, ਨਾਮ ਸਿਮਰਨ ਕਰਦੇ ਹੋ, ਇਹਦੀ ਕਿਰਪਾ ਦੇ ਨਾਲ ਹੁੰਦਾ। ਕਰਮ ਮਿਲਾਵਣ ਹਾਰ ਜਿਨੀ ਸਖੀਏ ਪ੍ਰਭ ਪਾਇਆ। ਜਿਨ੍ਹਾਂ ਨੇ ਸਤਸੰਗੀ ਪ੍ਰਭੂ ਦੇ ਪਿਆਰਿਆਂ ਨੇ ਪ੍ਰਮਾਤਮਾ ਦੀ ਪ੍ਰਾਪਤੀ ਕੀਤੀ ਹੈ। ਹਉ ਤਿਨ ਕਾ ਸਦ ਬਲਿਹਾਰ। ਸਤਿਗੁਰੂ ਕਹਿੰਦੇ ਮੈਂ ਉਹਨਾਂ ਤੋਂ ਹਮੇਸ਼ਾ ਹੀ ਸਦਕੇ ਜਾਂਦਾ ਹਾਂ। ਨਾਨਕ ਹਰ ਜੀ ਮਇਆ ਕਰ। ਦੋ ਸ਼ਬਦ ਗੁਰਬਾਣੀ ਵਿੱਚ, ਇੱਕ ਮਇਆ ਇੱਕ ਮਾਇਆ। ਮਇਆ ਸ਼ਬਦ ਹੈ, ਮਇਆ ਦਾ ਅਰਥ ਹੁੰਦਾ ਕਿਰਪਾ। ਮਾਇਆ ਜਿਹੜੀ ਹੈ ਸਾਨੂੰ ਰੱਬ ਤੋਂ ਦੂਰ ਕਰ ਦਿੰਦੀ। ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਵਿਸਾਰੇ। ਸਤਿਗੁਰੂ ਕਹਿੰਦੇ ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਸਾਨੂੰ ਆਪਣੇ ਸ਼ਬਦ ਨਾਲ ਜੋੜ ਕੇ ਸਾਡੇ ਜੀਵਨ ਨੂੰ ਸੋਹਣਾ ਬਣਾ ਦਿਓ। ਜਿੱਦਾਂ ਆਪਾਂ ਪੜ੍ਹਦੇ ਨਾ ਆ ਆਨੰਦ ਸਾਹਿਬ ਦੀ ਛੇਵੀਂ ਪੌੜੀ, ਸਾਚੀ ਲਿਵੇ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੇ ਬਾਝੋਂ ਕਿਆ ਕਰੇ ਵਿਚਾਰੀਆ, ਤੁਧ ਬਾਝ ਸਮਰੱਥ ਕੋਈ ਨਾਹੀ, ਕਿਰਪਾ ਕਰ ਬਨਵਾਰੀਆ, ਇਸ ਨੂੰ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ। ਸਾਨੂੰ ਸ਼ਬਦ ਵਿੱਚ ਜੋੜ ਕੇ ਸਤਿਗੁਰੂ ਜੀ ਸਾਡੇ ਜੀਵਨ ਨੂੰ ਸੋਹਣਾ ਬਣਾ ਦਿਓ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ, ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਉਹਨਾਂ ਵਾਸਤੇ ਸਾਵਣ ਦਾ ਮਹੀਨਾ ਬੜਾ ਸੋਹਣਾ ਹੈ। ਹਮੇਸ਼ਾ ਹੀ ਉਹਨਾਂ ਦਾ ਜੀਵਨ ਸਾਵਣ ਬਣ ਜਾਂਦਾ ਹੈ, ਸੁਹਾਗ ਭਾਗ ਵਾਲੇ ਬਣ ਜਾਂਦੇ ਆ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦਾ ਹਾਰ ਆਪਣੇ ਗਲੇ ਦੇ ਵਿੱਚ ਪਾਇਆ। ਉਹਦੇ ਗਲੇ ਨਾਲ ਪਰਮੇਸ਼ਰ ਨੂੰ ਯਾਦ ਕਰਦੇ, ਕੰਠੇ ਮਾਲਾ ਜਿਹਵਾ ਰਾਮ ਸਹੰਸ ਨਾਮ ਲੈ ਲੈ ਕਰੋ ਸਲਾਮ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।